ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ। ਕਾਰਪੋਰੇਸ਼ਨ ਦੀਆਂ ਚੋਣਾਂ 'ਚ ਜਿਸ ਤਰੀਕੇ ਦੀ ਧੱਕੇਸ਼ਾਹੀ ਐਡਮਿਨਿਸਟ੍ਰੇਸ਼ਨ ਦੇ ਸਿਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਹੈ, ਉਹ ਸਾਰਿਆਂ ਦੇ ਸਾਹਮਣੇ ਵੇਖਣ ਨੂੰ ਹੈ। ਜੋ ਪਟਿਆਲੇ ਹੋਇਆ, ਜੋ ਜਲੰਧਰ ਹੋਇਆ, ਜੋ ਲੁਧਿਆਣੇ ਹੋਇਆ, ਜੋ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਹੋਇਆ, ਮੈਂ ਕਿਹੜੀ ਕਿਹੜੀ ਕਾਰਪੋਰੇਸ਼ਨ ਜਾਂ ਕਮੇਟੀ ਦਾ ਜ਼ਿਕਰ ਕਰਾਂ, ਤੁਹਾਡੇ ਸਾਹਮਣੇ ਕਿਵੇਂ ਇੱਕ ਤਰਫਾ ਕਾਗਜ਼ ਉਡਾਏ ਗਏ। ਜੇ ਚੋਣ ਹੋਈ, ਪ੍ਰਸ਼ਾਸਨ ਵਨ ਸਾਈਡਡ ਝਾੜੂ ਨੂੰ ਜਿਤਾਉਣ ਤੇ ਲੱਗਿਆ, ਮਗਰ ਫੇਰ ਵੀ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਜੇ ਕਾਮਯਾਬੀ ਨਹੀਂ ਮਿਲੀ, ਉਸ ਤੋਂ ਬਾਅਦ ਉਹਨਾਂ ਨੇ ਬਾਈ ਪ੍ਰੈਸ਼ਰ, ਬਾਈ ਲਿਊਰਿੰਗ, ਖਰੀਦੋ ਫਰੋਖਤ ਦੀ ਪੂਰੇ ਜ਼ੋਰ ਲਾਤਾ। ਮੈਨੂੰ ਅੱਜ ਇਸ ਗੱਲ ਦਾ ਮਾਣ ਹੈ ਕਿ ਆ ਸ਼੍ਰੋਮਣੀ ਅਕਾਲੀ ਦਲ ਦੇ ਭਾਵੇਂ ਅਸੀਂ ਕਾਉਂਸਲਰ ਘੱਟ ਬਣੇ ਆ, ਮਗਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ, ਸਰਦਾਰ ਅਵਤਾਰ ਸਿੰਘ ਜੀ ਟਰੱਕਾਂ ਵਾਲਾ ਸਾਹਿਬ ਜਿਹੜੀ ਚੌਥੀ ਵਾਰੀ ਕਾਉਂਸਲਰ ਬਣੇ ਆ, ਸਰਦਾਰ ਸਾਡੇ ਸਤਿਕਾਰਯੋਗ ਮਾਤਾ ਜੀ, ਉਹਨਾਂ ਦੇ ਸੁਪੁੱਤਰ ਮੋਨੂ ਜੀ ਇੱਥੇ ਬੈਠੇ ਆ, ਨਗਵੰਤ ਕੌਰ ਜੀ ਜਿਹੜੇ ਤੀਜੀ ਵਾਰੀ ਕਾਉਂਸਲਰ ਬਣੇ ਆ, ਸਾਡੇ ਪੰਡੋਰੀ ਸਾਹਿਬ ਜਿਹੜੇ ਕਾਉਂਸਲਰ ਸਾਹਿਬ ਬਣੇ ਆ, ਔਰ ਸਾਡੇ ਸਤਿਕਾਰਯੋਗ ਭੈਣ ਜੀ ਜਿਹੜੇ ਇੱਕ ਸੀਨੀਅਰ ਪੋਜੀਸ਼ਨ ਤੋਂ ਪੜ੍ਹਾਉਂਦੇ ਸਨ, ਲੈਕਚਰਰ ਪ੍ਰੋਫੈਸਰ ਸਾਹਿਬ, ਉਹਨਾਂ ਦੇ ਹਸਬੰਡ ਬੈਠੇ, ਆਪ ਇਹ ਪ੍ਰਿੰਸੀਪਲ ਦੇ ਅਹੁਦੇ ਤੇ ਰਿਟਾਇਰ ਹੋਏ ਭੈਣ ਜੀ ਪਰਮਜੀਤ ਕੌਰ। ਇਹਨਾਂ ਚਾਰਾਂ ਨੂੰ ਆਮ ਆਦਮੀ ਪਾਰਟੀ ਦੇ ਆਲਾ ਵਜ਼ੀਰ ਤੋਂ ਲੈ ਕੇ ਸਮੁੱਚੀ ਲੀਡਰਸ਼ਿਪ ਨੇ ਫੋਨ ਕਰਤਾ ਕਿ ਸਾਨੂੰ ਵੋਟ ਪਾਓ, ਅਸੀਂ ਤੁਹਾਨੂੰ ਇੰਨਾ ਖਰਚਾ ਦੇਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਹਰ ਕਿਸਮ ਦਾ ਜ਼ੋਰ ਅਜ਼ਮਾਈ, ਪ੍ਰੈਸ਼ਰ ਆਮ ਆਦਮੀ ਪਾਰਟੀ ਨੇ ਇਹਨਾਂ ਤੇ ਪਾਇਆ, ਮਗਰ ਇਹ ਟਸ ਤੋਂ ਮਸ ਨਹੀਂ ਹੋਏ। ਫਿਰ ਕਾਂਗਰਸ ਪਾਰਟੀ ਨੇ ਵੀ ਇਹਨਾਂ ਨੂੰ, ਚਲੋ ਪ੍ਰੈਸ਼ਰ ਆ ਜੋ ਪਾਉਣ ਜੋਗੇ ਨਹੀਂ ਸੀ, ਮਗਰ ਆਪ ਦੇ ਹਿਸਾਬ ਨਾਲ ਇਹਨਾਂ ਨੂੰ ਅਪਰੋਚ ਕਰਦੇ ਸੀ ਕਿ ਸਾਡੀ ਮਦਦ ਕਰੋ। ਮਗਰ ਮੈਂ ਇਹਨਾਂ ਦਾ ਧੰਨਵਾਦੀ ਹਾਂ ਚਾਰਾਂ ਦਾ ਕਿ ਆਪਣੇ ਲੋਕਾਂ ਦੀ ਜੋ ਆਵਾਜ਼ ਸੁਣਦੇ ਹੋਏ ਇਸ ਹਨੇਰੀ 'ਚ ਵੀ ਇਹ ਜਿੱਤ ਕੇ ਆਏ ਔਰ ਮਤ ਦਾ ਦਾਨ ਜਿਨ੍ਹਾਂ ਲੋਕਾਂ ਨੇ ਕੀਤਾ, ਉਹਨਾਂ ਦੀ ਭਾਵਨਾ ਦਾ ਸਤਿਕਾਰ ਕਰਦੇ ਹੋਏ ਜੋ ਮੁੱਦੇ ਇਹ ਗਰਾਊਂਡ 'ਚ ਲੈ ਕੇ ਗਏ ਸੀ, ਗਰਾਊਂਡ ਜ਼ੀਰੋ ਤੇ, ਉਹ ਮੁੱਦਿਆਂ ਨੂੰ ਲੈ ਕੇ ਅੱਜ ਵੀ ਅਡੋਲ ਖਲੋਤੇ ਆ। ਅੱਜ ਸਥਿਤੀ ਕੀ ਬਣ ਗਈ ਕਿ ਆਫਟਰ ਪੁਲਿਸ ਪ੍ਰੈਸ਼ਰ ਇਹ ਨਹੀਂ ਝੁਕੇ, ਇਹਨਾਂ ਨੂੰ ਪੈਸਿਆਂ ਦੀ ਲਾਲਚ ਦਿੱਤੀ ਗਈ, ਨਹੀਂ ਝੁਕੇ। ਹਾਂ, ਕਈ ਜ਼ਰੂਰ ਡੋਲ ਗਏ ਆ। ਬੀਜੇਪੀ ਦੇ ਦੋ ਕਾਉਂਸਲਰ ਚਲੇ ਗਏ, ਮੈਨੂੰ ਲੱਗਦਾ ਇੱਕ ਅੱਧੇ ਦੀ ਹੋਰ ਤਿਆਰੀ ਆ ਜਾਣ ਦੀ। ਅੱਜ ਮੈਂ ਤੁਹਾਨੂੰ ਐਡਵਾਂਸ 'ਚ ਦੱਸ ਰਿਹਾ, ਉਹਨੂੰ ਬੀਜੇਪੀ ਸਾਂਭ ਲਵੇ ਤੇ ਸਾਂਭ ਲਵੇ। ਮੈਂ ਦੱਸਿਆ ਸੀ ਉਹਨਾਂ ਨੂੰ ਕਿ ਤੁਹਾਡੇ ਤਿੰਨ ਬੰਦੇ ਭੱਜਣੇ, ਦੋ ਭੱਜ ਗਏ, ਇੱਕ ਤੇ ਮੈਨੂੰ ਸ਼ੱਕ ਹੈ, ਉਹ ਮੈਨੂੰ ਲੱਗਦਾ ਹਲੇ ਵਿਚਕਾਰ ਜੇ ਖਲੋਤਾ, ਕਿਹੜੇ ਪਾਸੇ ਡਿੱਗੂਗਾ 5 ਵਜੇ ਪਤਾ ਲੱਗੂਗਾ। ਮਗਰ ਉਸ ਤੋਂ ਬਾਅਦ ਆਮ ਆਜ਼ਾਦ ਇੰਡੀਪੈਂਡੈਂਟ ਜੋ ਆਮ ਆਦਮੀ ਪਾਰਟੀ ਦੇ ਖਿਲਾਫ ਲੜੇ ਸਨ, ਉਹ ਵੀ ਡੋਲ ਗਏ। ਇਸ ਲਈ ਹੱਦ ਤੋਂ ਵੱਧ ਪ੍ਰੈਸ਼ਰ ਹੈ ਮੇਅਰ ਬਣਾਉਣ ਦਾ। ਕੱਲ ਜੋ ਫਗਵਾੜੇ 'ਚ ਹੋਇਆ ਤੁਹਾਡੇ ਸਾਰਿਆਂ ਦੇ ਸਾਹਮਣੇ। ਮੈਂ ਅੱਜ ਬੇਨਤੀ ਕਰਦਾ ਆਮ ਆਦਮੀ ਪਾਰਟੀ ਨੂੰ ਕਿ ਉਹਨਾਂ ਦੇ ਕੋਲ ਕੋਈ ਅਧਿਕਾਰ ਨਹੀਂ ਹੈ। 24 ਸੀਟਾਂ ਆਈਆਂ ਭਾਈ, ਤੁਹਾਨੂੰ ਲੋਕਾਂ ਨੇ ਨਕਾਰਿਆ। ਅੱਜ ਦੀ ਗਿਣਤੀ ਜੋ ਹੈ ਉਹ ਮੈਨੂੰ ਲੱਗਦਾ 41 ਕਾਉਂਸਲਰ ਸ਼ਾਇਦ ਸੋਨੀ ਸਾਹਿਬ ਲੈ ਕੇ ਬੈਠੇ ਔਰ 39 ਜਾਂ 40 ਐਮਐਲਏ ਵਿੱਚ ਪਾ ਕੇ ਆਮ ਆਦਮੀ ਪਾਰਟੀ ਕੋਲ ਬੈਠੇ ਆ, ਤੇ ਫਰਕ ਤਾਂ ਰਹਿ ਗਿਆ। ਹੁਣ 6 ਜਾਂ 7 ਰਹਿ ਗਏ ਬੀਜੇਪੀ ਦੇ ਤੇ 4 ਰਹਿ ਗਏ ਸਾਡੇ। ਬੀਜੇਪੀ ਦਾ ਮੈਨੂੰ ਪਤਾ ਲੱਗਿਆ ਜੀ ਉਹਨਾਂ ਨੇ ਸ਼ਾਇਦ ਗੈਰ ਹਾਜ਼ਰ ਹੋ ਜਾਣਾ, ਵਾਕਆਊਟ ਕਰ ਦੇਣਾ। ਮੈਂ ਤਾਂ ਆਮ ਆਦਮੀ ਪਾਰਟੀ ਨੂੰ ਆਫਰ ਦਿੰਨਾ ਸਿੱਧੀ ਕਿ ਭਾਈ ਮੇਅਰ ਸਾਡਾ ਬਣਾ ਦਿਓ ਤੇ ਤੁਹਾਨੂੰ ਠੀਕ ਰਹਿ ਜਾਓਗੇ, ਨਹੀਂ ਤਾਂ ਫਿਰ ਜੋ ਲੋਕਾਂ ਦਾ ਫੈਸਲਾ ਉਹਨੂੰ ਸਵੀਕਾਰ ਕਰ ਲਿਓ। ਸਾਡੇ ਬੰਦਿਆਂ ਨੂੰ ਐਵੇਂ ਪ੍ਰੈਸ਼ਰ ਨਾ ਕਰੋ। ਇਹ ਬਹਾਦਰ ਲੋਕ ਨੇ, ਜਰਨੈਲ ਲੋਕ ਨੇ। ਮੇਰੇ ਕੋਲ ਤਾਂ ਆਮ ਆਦਮੀ ਪਾਰਟੀ ਦੇ ਸਾਰੀ ਰਾਤ ਨਹੀਂ ਮੈਨੂੰ ਸੌਣ ਦਿੱਤਾ, ਨਾ ਸਾਡੇ ਕਾਉਂਸਲਰਾਂ ਸਾਹਿਬਾਨਾਂ ਨੂੰ ਸੌਣ ਦਿੱਤਾ। ਕੋਈ ਕਹਿੰਦਾ ਮੇਰਾ ਨਾਮ ਐਲਾਨਤਾ, ਕੋਈ ਮੇਰਾ ਕਹਿੰਦੇ ਐਲਾਨਤਾ, ਕੋਈ ਮੇਰਾ ਐਲਾਨਤਾ। ਮੈਨੂੰ ਲੱਗਦਾ ਘਰ ਬੈਠੇ ਐਲਾਨੀ ਜਾਂਦੇ ਆ। ਤੁਸੀਂ ਕੋਈ ਆਮ ਆਦਮੀ ਪਾਰਟੀ ਦਾ ਮੇਅਰ ਦਾ ਚੋਣ ਦਾ ਕੈਂਡੀਡੇਟ ਦੀ ਆਵਾਜ਼ ਤੁਹਾਡੇ ਕੰਨਾਂ 'ਚ ਪਈ ਕਿ ਨਹੀਂ ਪਈ? ਪਈ ਕਿ ਨਹੀਂ ਪਈ ਜੀ? ਕੌਣ ਹੈ ਕੈਂਡੀਡੇਟ ਇਹਨਾਂ ਦਾ? ਇਸ ਲਈ ਅੰਦਰ ਜੋ ਮੈਨੂੰ ਸ਼ੱਕ ਹੈ, ਗੁਰਪ੍ਰੀਤ ਭੁੱਲਰ ਸਾਹਿਬ ਕਮਿਸ਼ਨਰ ਆਫ ਪੁਲਿਸ ਰਹਿਣ ਵਾਸਤੇ ਕੁਝ ਕਰ ਸਕਦੇ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਿਨ ਦਿਹਾੜੇ ਅਟੈਕ ਕਰਵਾ ਸਕਦੇ ਆ, ਹਰਪਾਲ ਰੰਧਾਵੇ ਦੀ ਮਦਦ ਕਰ ਸਕਦੇ ਆ, ਔਰ ਫੇਰ ਕਹਿਣ ਕਿ ਅਟੈਕ ਇਹਨਾਂ ਨੇ ਆਪਣੇ ਆਪ ਤੇ ਆਪ ਕਰਾਇਆ, ਤੇ ਮੰਨ ਕੇ ਚੱਲੋ ਅੱਜ ਇਹ ਕਾਉਂਸਲਰ ਸਾਹਿਬਾਨ ਅੰਦਰ ਚੱਲੇ ਆ, ਇਹਨਾਂ ਨੂੰ ਹਰਪਾਲ ਰੰਧਾਵੇ ਵਰਗਾ ਐਸਪੀ ਚੁੱਕ ਕੇ ਵੀ ਲਿਜਾ ਸਕਦਾ। ਮਗਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੇ ਜਿਹੜੇ ਕਾਉਂਸਲਰ ਸਾਹਿਬਾਨ ਲੋਕਾਂ ਦੀ ਜੋ ਫਤਵਾ, ਉਹਦਾ ਸਤਿਕਾਰ ਕਰਦੇ ਹੋਏ ਅਡੋਲ ਰਹਿਣਗੇ ਔਰ ਸਰਕਾਰ ਨੂੰ ਔਰ ਕਾਂਗਰਸ ਪਾਰਟੀ ਨੂੰ ਐਕਸਪੋਜ਼ ਵੀ ਕਰਨਗੇ। ਔਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਆਮ ਆਦਮੀ ਪਾਰਟੀ ਦਾ ਕਿ ਬਹੁਮਤ ਤੁਹਾਡੇ ਕੋਲ ਵੀ ਨਹੀਂ, ਇਲੈਕਸ਼ਨ ਗਾਂਹ ਨਾ ਕਰਾਇਓ। ਜੇ ਤੁਸੀਂ ਕਾਂਗਰਸ ਨੂੰ ਰੋਕਣਾ ਚਾਹੁੰਦੇ ਹੋ ਤੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ, ਸ਼੍ਰੋਮਣੀ ਅਕਾਲੀ ਦਲ ਦਾ ਮੇਅਰ ਬਣਾਓ ਔਰ ਫਿਰ ਸ਼ਹਿਰ ਦੀ ਡਿਵੈਲਪਮੈਂਟ ਹੋ ਸਕੇ, ਕਿਉਂਕਿ ਪਿਛਲੇ 5 ਸਾਲ ਵੀ ਕਾਂਗਰਸ ਨੇ ਸਿਰਫ ਤੇ ਸਿਰਫ ਪੈਸੇ ਬਣਾਏ ਆ ਜਾਂ ਲੋਕਾਂ ਨੂੰ ਐਕਸਪਲੋਇਟ ਕੀਤਾ। ਇਸੇ ਕਾਰਨ ਹੋਇਆ ਕਿ ਉਹਨਾਂ ਦੇ ਮੇਅਰ ਵੀ ਚਲੇ ਗਿਆ, ਮੇਅਰ ਸਾਹਿਬ ਤਾਂ ਚਲੇ ਆਪ 'ਚ ਗਏ ਤੇ ਕਾਂਗਰਸੀ ਸਾਰੇ ਇੱਥੇ ਜਿਹੜੇ ਸ਼ਹਿਰ ਦੀ ਨੁਮਾਇੰਦਗੀ ਕਰਦੇ, ਲੋਕਾਂ ਨੇ ਐਮਐਲਏ ਵਿਹਲੇ ਕਰਤੇ। ਇਸ ਲਈ ਅੱਜ ਇਹਨਾਂ ਹਾਲਾਤਾਂ 'ਚ ਔਰ ਜੋ ਲਾਅ ਐਂਡ ਆਰਡਰ ਦੇ ਹਾਲਾਤ ਨੇ, ਇਹ ਸਾਰੇ ਹਾਲਾਤਾਂ ਨੂੰ ਲੈ ਕੇ ਤੁਹਾਡੇ ਰੂਬਰੂ ਹੋਏ ਆ ਔਰ 4 ਵਜੇ ਇਲੈਕਸ਼ਨ ਦਾ ਸਮਾਂ ਔਰ ਸ਼੍ਰੋਮਣੀ ਅਕਾਲੀ ਦਲ ਨੇ ਆਪ ਦਾ ਪੱਖ ਤੁਹਾਡੇ ਸਾਹਮਣੇ ਰੱਖਿਆ। ਕੋਈ ਸਵਾਲ ਜੀ?
ਜੀ ਸਾਹਿਬ, ਜਿਸ ਤਰ੍ਹਾਂ 26 ਜਨਵਰੀ ਦੇ ਦਿਨ ਦੀ ਖਾਸ ਚੋਣ ਕੀਤੀ ਗਈ, ਖਾਸ ਜਗ੍ਹਾ ਤੇ ਜਾ ਕੇ ਜਿਹੜਾ ਅਪਮਾਨ ਕੀਤਾ ਗਿਆ ਹੈ, ਲੱਗਦਾ ਕਿ ਸੋਚੀ ਸਮਝੀ ਸਾਜ਼ਿਸ਼ ਤਹਿਤ ਪੰਜਾਬ
It is a pre planned, premeditated, ਬੜੀ ਲੰਮੀ ਪਲੈਨਿੰਗ ਤੋਂ ਬਾਅਦ ਇਹ ਕੰਮ ਹੋਇਆ ਔਰ 26 ਜਨਵਰੀ ਨੂੰ ਚੂਜ਼ ਕਰਨਾ ਬਾਬਾ ਸਾਹਿਬ ਜੀ ਨੂੰ ਟਾਰਗੇਟ ਕਰਨ ਲਈ ਇੱਕ ਬੜੀ ਲੌਂਗ ਟਰਮ ਪਲੈਨਿੰਗ ਹੈ ਬਾਰਡਰ ਸਟੇਟ ਤੇ। ਅਫਸੋਸ ਦੀ ਗੱਲ ਇਹ ਹੈ, ਹਾਈ ਅਲਰਟ ਹੋਵੇ ਪੰਜਾਬ 'ਚ, ਮਤਲਬ ਇਹ ਤੋਂ ਵੱਧ ਹਾਈ ਅਲਰਟ ਹੋ ਨਹੀਂ ਸਕਦਾ। Security forces on high alert ਹੋਣ ਔਰ ਉਸ ਮੌਕੇ ਤੇ ਬੰਦਾ ਮਨਮਰਜ਼ੀ ਕਰੇ, ਚੜ੍ਹ ਕੇ ਬਾਬਾ ਸਾਹਿਬ ਜੀ ਦੀ ਉਹ ਸਟੈਚੂ ਨੂੰ ਅਪਮਾਨਿਤ ਕਰੇ। ਮੈਂ ਸਮਝਦਾ ਪੁਲਿਸ ਕਮਿਸ਼ਨਰ ਜਾਂ ਪੁਲਿਸ ਦੇ ਆਲਾ ਅਧਿਕਾਰੀ ਦਾ ਇੱਥੇ ਕਮਿਸ਼ਨਰ ਬਣੇ ਰਹਿਣ ਜਾਣ ਦਾ ਕੋਈ ਹੱਕ ਹੀ ਨਹੀਂ ਰਹਿ ਗਿਆ। ਪਹਿਲਾਂ ਦਰਬਾਰ ਸਾਹਿਬ ਤੇ ਅਟੈਕ ਔਰ ਅੱਜ ਦਰਬਾਰ ਸਾਹਿਬ ਤੋਂ ਬਾਅਦ 26 ਜਨਵਰੀ ਵਾਲੇ ਦਿਨ ਕਿਸੇ ਨੇ ਐਡੀ ਬਦਸਲੂਕੀ ਕੀਤੀ ਹੋਵੇ ਤੇ ਚੀਫ, ਮੈਂ ਕਹੂੰਗਾ ਪੁਲਿਸ ਤੇ ਕਮਿਸ਼ਨਰ ਆਫ ਪੁਲਿਸ ਸੁੱਤੇ ਆ, ਇਹ ਹਾਲਾਤ ਬਣੇ ਤੁਹਾਡੇ ਸਾਹਮਣੇ।
ਜਿਹੜਾ ਅੱਜ ਦੀ ਇਲੈਕਸ਼ਨ ਹੋ ਰਹੀ ਹੈ, ਇਸ ਨਾਲ ਵੀ ਰਿਲੇਟ ਕਰਕੇ ਦੇਖਦੇ ਜੇ ਇਸ ਇੰਸੀਡੈਂਟ ਨੂੰ ਜਾਂ ਜਿਸ ਤਰ੍ਹਾਂ ਸਾਜ਼ਿਸ਼ ਦਾ ਤੁਸੀਂ ਹਿੱਸਾ ਕਹਿ ਰਹੇ ਹੋ?
ਨਹੀਂ, ਦੇਖੋ, ਭਗਵੰਤ ਮਾਨ ਜੀ ਹੋਮ ਮਿਨਿਸਟਰ ਨੇ। ਹੋਮ ਮਿਨਿਸਟਰ ਨੂੰ ਤਾਂ ਪੰਜਾਬ ਆਇਆਂ ਨੂੰ ਮੈਨੂੰ ਲੱਗਦਾ 2 ਮਹੀਨੇ ਬੀਤ ਗਏ, ਡੇਢ ਮਹੀਨਾ ਪਹਿਲਾਂ ਨਿਊਜ਼ੀਲੈਂਡ ਚਲੇ ਗਏ ਸੀ। ਪਹਿਲਾਂ ਸੱਚ ਸ਼ਰਾਬ ਵੱਧ ਪੀ ਲਈ ਸੀ, ਉਦੋਂ ਇਲਾਜ ਅਧੀਨ ਰਹੇ ਆ, ਫਿਰ ਨਿਊਜ਼ੀਲੈਂਡ ਚਲੇ ਗਏ, ਨਿਊਜ਼ੀਲੈਂਡ ਤੋਂ ਬਾਅਦ ਦਿੱਲੀ ਫਸੇ ਆ। ਜਦੋਂ ਦਿੱਲੀ ਤੋਂ ਆਉਣਾ, ਮੈਨੂੰ ਲੱਗਦਾ ਉਦੋਂ ਤੱਕ ਕੇਜਰੀਵਾਲ ਨੇ ਇਹਨਾਂ ਨੂੰ ਲਾਹ ਦੇਣਾ। ਇਹ ਵਿਚਾਰੇ ਦੇ ਤਾਂ ਮਤਲਬ ਧਿਆਨ ਹੀ ਕੋਈ ਨਹੀਂ ਲਾਅ ਐਂਡ ਆਰਡਰ ਤੇ।
ਇੱਕ
Majithia ਸਾਹਿਬ,
ਜਿਸ ਬੰਦੇ ਦਾ ਹੋਮ ਮਿਨਿਸਟਰ ਨੇ ਜਦ ਕੋਈ ਰਿਵਿਊ ਮੀਟਿੰਗ ਨਹੀਂ ਕਰਨੀ, ਕਿਸੇ ਨੂੰ ਜਵਾਬ ਤਲਬੀ ਨਹੀਂ ਕਰਨੀ, ਤਾਂ ਇਹੀ ਕੁਝ ਹਾਲਾਤ ਪੈਦਾ ਹੋਣੇ।
Majithia ਸਾਹਿਬ, ਘਟਨਾ ਤੋਂ ਬਾਅਦ ਰਾਤ ਨੂੰ ਕੁਲਦੀਪ ਧਾਲੀਵਾਲ ਹਰੀ ਉੱਥੇ ਪਹੁੰਚੇ ਤੇ ਉਹਨਾਂ ਦਾ ਇਹ ਬਿਆਨ ਆਇਆ ਸਾਹਮਣੇ ਕਿ ਸਾਰਾ ਕੁਝ ਅੰਡਰ ਕੰਟਰੋਲ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ।
ਧਾਲੀਵਾਲ ਸਾਹਿਬ ਨੂੰ ਤਾਂ ਮੈਨੂੰ ਲੱਗਦਾ ਇਹਨਾਂ ਨੂੰ ਦੋ ਲਫ਼ਜ਼ ਉੱਥੋਂ ਸੈਕਟਰੀਏਟ ਤੋਂ ਲਿਖ ਕੇ ਆਉਂਦੇ ਆ ਅੰਡਰ ਕੰਟਰੋਲ। ਇਹ ਆਪ ਅੰਡਰ ਕੰਟਰੋਲ ਨਹੀਂ ਸਰਕਾਰ ਇਹਨਾਂ ਦੀ। ਇਹ ਤਾਂ ਜਦੋਂ ਇਨਸੀਡੈਂਟ ਹੋ ਜਾਂਦਾ, ਉਹਦੇ ਬਾਅਦ ਕਹਿ ਦਿੰਦੇ ਆ ਸਭ ਅੰਡਰ ਕੰਟਰੋਲ ਹੈ। ਮਤਲਬ ਅੰਡਰ ਕੰਟਰੋਲ ਕੀ ਹੈ? ਫਿਰ ਤੁਸੀਂ ਸਾਜ਼ਿਸ਼ ਦਾ ਹਿੱਸਾ ਹੋ। ਤੁਸੀਂ ਇਹ ਅਟੈਕ ਕਰਾਇਆ ਔਰ ਫਿਰ ਕਹਿ ਰਹੇ ਹੋ ਅੰਡਰ ਕੰਟਰੋਲ ਹੈ। ਮੇਰੇ ਕੋ ਅੰਡਰ ਕੰਟਰੋਲ ਮੈਂ ਤਾਂ ਮੰਨੂ ਕਿ ਤੁਸੀਂ ਇਹ ਜਿਹੇ ਇਨਸੀਡੈਂਟਸ ਨੂੰ ਪ੍ਰੀਵੈਂਟ ਕਰੋ, ਨਾਟ ਕਿ ਕਰਵਾ ਕੇ ਤੁਸੀਂ ਕਹੋ ਅੰਡਰ ਕੰਟਰੋਲ ਹੈ।
ਵਿਕਰਮ ਜੀ, ਜਿਵੇਂ
ਪਰ 24 ਘੰਟੇ ਹੋ ਚੁੱਕੇ ਘਟਨਾ ਨੂੰ, ਹਾਲੇ ਤੱਕ ਪੁਲਿਸ ਵੱਲੋਂ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ।
ਸਰ, ਦੋ ਦੋ ਏਡੀਜੀਪੀ ਆਉਂਦੇ, 25 ਨੂੰ ਵਿਜ਼ਿਟ ਕਰਕੇ ਜਾਂਦੇ ਆ।
24 ਘੰਟੇ ਹੋ ਚੁੱਕੇ ਘਟਨਾ ਨੂੰ, ਸਿਰਫ ਇੱਕ ਬੰਦੇ ਦਾ ਨਾਮ ਜ਼ਰੂਰ ਦੱਸਿਆ ਗਿਆ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਕੋ ਵੱਡੀ ਗੱਲ ਮੇਰੇ ਵੀਰ ਨੇ ਕੀਤੀ ਆ।
ਦੋ ਦੋ ਏਡੀਜੀਪੀ ਵਿਜ਼ਿਟ ਕਰਕੇ ਗਏ ਆ ਲਾਅ ਐਂਡ ਆਰਡਰ the.
ADGP, ਇੱਕ ਸਪੈਸ਼ਲ ਏਡੀਜੀਪੀ ਡਿਊਟੀ ਸੀ ਇਸ ਬਾਰਡਰ ਡਿਸਟ੍ਰਿਕਟ 'ਚ ਅੰਮ੍ਰਿਤਸਰ ਸਾਹਿਬ 'ਚ, ਉਹਦੀ ਵਿਜ਼ਿਟ ਹੋਈ ਆ ਤੇ ਕੀ ਉਹਨੇ ਸਿਕਿਉਰਿਟੀ ਦਾ ਰਿਵਿਊ ਕੀਤਾ ਫਿਰ?
ਸਰ, ਦੋ ਏਡੀਜੀਪੀ ਸੀ, ਦੋ ਆਏ।
ਦੋ ਆਏ ਸੀ, ਇੱਕ ਮੈਨੂੰ ਲੱਗਦਾ ਵਰਮਾ ਜੀ ਆਏ ਸੀ,
ਇਹ ਦੋ ਏਡੀਜੀਪੀ ਇੱਕੋ ਦਿਨ ਚ ਆਏ,
ਨਹੀਂ, ਰਾਏ ਪਰਮਾਰ
ਪਰਮਾਰ
ਪਰਮਾਰ ਸਾਹਿਬ
ਸਾਹਿਬ
ਪਰਮਾਰ
ਤੋਂ ਰਾਏ ਸਾਹਿਬ,
ਇੱਕ ਰਾਏ, ਇੱਕ ਰਾਏ।
ਸਾਹਿਬ ਤੇ ਰਾਏ ਸਾਹਿਬ।
ਰਾਏ।
ਤੇ ਦੱਸੋ ਫੇਰ ਤੁਸੀਂ ਇਨਸੀਡੈਂਟ ਨਹੀਂ ਪ੍ਰੀਵੈਂਟ ਕਰ ਪਾ ਰਹੇ। ਜਸਟ ਸ਼ੋਜ਼ ਕੀ ਹਾਲਾਤ ਕੀ ਅੰਡਰ ਹੋਮ ਮਿਨਿਸਟਰ ਭਗਵੰਤ ਮਾਨ।
Majithia ਸਾਹਿਬ,
ਲਾਅ ਐਂਡ ਆਰਡਰ the.
ਔਰ ਇਹ ਸਾਰੇ ਦੇਸ਼ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਜਿਹਾ ਇਨਸੀਡੈਂਟ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ, ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਜਿੱਥੇ ਚੌ ਵਰਨਾਂ ਨੂੰ ਸਾਂਝੇ ਉਪਦੇਸ਼ ਦੀ ਗੱਲ ਹੈ, ਜਿੱਥੇ ਜਾਤ ਪਾਤ ਤੋਂ ਉੱਤੇ ਉੱਠ ਕੇ ਗੁਰੂ ਦੇ ਸਿੱਖ ਨੂੰ ਇਹ ਹੁਕਮ ਹੈ ਸੇਵਾ ਨਿਭਾਉਣ ਦਾ, ਉੱਥੇ ਹਾਲਾਤ ਪੈਦਾ ਹੋਣ।
Majithia ਸਾਹਿਬ, ਇੱਕ ਤੁਸੀਂ ਚਿੱਠੀ, ਇੱਕ ਤੁਸੀਂ ਉਧਰ ਇੱਕ ਜਿਹੜੀ ਵਿਭਵ ਕੁਮਾਰ ਹੋਣਾ ਨੂੰ ਜ਼ੈਡ ਸਿਕਿਉਰਿਟੀ ਦੀ ਵੀ ਜ਼ਿਕਰ ਖੁਲਾਸਾ ਕੀਤਾ ਸੀ, ਉਸ ਤੋਂ ਬਾਅਦ ਆ ਜਿਹੜੀ ਅਰਵਿੰਦ ਕੇਜਰੀਵਾਲ ਹੋਣਾ ਕੋਲ Z security C, being a home minister review ਤੁਸੀਂ ਕਿਹਾ ਇਹਨਾਂ ਨੂੰ ਕਰਨਾ ਹੁੰਦਾ, ਤੇ ਦਿੱਲੀ ਪੁਲਿਸ ਨੇ ਇਹਨਾਂ ਦੀ ਸਿਕਿਉਰਿਟੀ ਵਾਪਸ ਕਰਤੀ ਜੀ।
Majithia ਸਾਹਿਬ, ਧਮਾਕੇ ਵੀ ਸਭ ਤੋਂ ਵੱਧ ਅੰਮ੍ਰਿਤਸਰ 'ਚ ਹੋਏ ਆ।
ਪੰਜਾਬ ਪੁਲਿਸ ਦੀ ਸਿਕਿਉਰਿਟੀ ਤੇ ਦਿੱਲੀ ਕੇਜਰੀਵਾਲ ਸਾਹਿਬ ਕੋਲ ਵੀ ਆ, ਵਿਭਵ ਕੁਮਾਰ ਕੋਲ ਵੀ ਆ, ਤੇ ਇਸ ਪਾਸੇ ਤੁਹਾਨੂੰ ਲੱਗਦਾ ਕਿ
ਮੈਂ ਓਪਨ ਚੈਲੰਜ ਦਿੰਦਾ ਡੀਜੀਪੀ ਪੰਜਾਬ ਨੂੰ ਔਰ ਭਗਵੰਤ ਮਾਨ ਨੂੰ, ਡਿਨਾਈ ਕਰ ਦੇਣ ਕਿ ਇਹਨਾਂ ਨੇ Z+ security Vaibhav Kumar ਲਈ ਰੈਕਮੈਂਡ ਕਰਕੇ ਨਹੀਂ ਦਿੱਤੀ ਕਿ ਦਿੱਤੀ ਹੈ। ਇਹਨਾਂ ਨੇ ਟਿੱਲ ਦਾ ਜ਼ੋਰ ਲਵਾ ਲਿਆ ਕਿ ਦਿੱਲੀ ਦੇ ਬਸ਼ਿੰਦੇ ਨੂੰ, ਜਿਹੜਾ ਦਿੱਲੀ 'ਚ ਰਹਿਣ ਵਾਲਾ, ਜਿਹਦੇ ਤੇ ਬੜੇ ਸੀਰੀਅਸ ਆਰੋਪ ਨੇ, ਜਿਹੜਾ ਜੇਲ੍ਹ ਵੀ ਗਿਆ ਇੱਕ ਧੀ ਭੈਣ ਨਾਲ ਮਿਸਬਿਹੇਵ ਕਰਨ ਦਾ, ਔਰ ਧੀ ਭੈਣ ਵੀ ਸਾਰੇ ਸਤਿਕਾਰਯੋਗ ਹੈ, ਮਗਰ ਉਹ ਮੈਂਬਰ ਆਫ ਪਾਰਲੀਮੈਂਟ ਵੀ ਸੀ। ਜੇ ਉਹਦੀ ਇਹ ਹਿੰਮਤ ਹੋ ਸਕਦੀ ਹੈ ਕਿ ਉਹ ਇੱਕ honourable member of parliament ਨਾਲ ਮਿਸਬਿਹੇਵ ਕਰੇ ਤੇ ਹਾਈ ਕੋਰਟ, ਸੁਪਰੀਮ ਕੋਰਟ ਦੇ ਆਰਡਰ ਹੋਣ ਕਿ ਭਾਈ ਇਹਨੂੰ ਦਿੱਲੀ ਸੈਕਟਰੀਏਟ ਨਾ ਵੜਨ ਦਿਓ ਵੈਭਵ ਕੁਮਾਰ ਨੂੰ, ਇਹਨੂੰ ਚੀਫ ਮਿਨਿਸਟਰ ਦੇ ਦਫ਼ਤਰ ਨਾ ਵੜਨ ਦਿਓ। ਵੇਖੋ ਆਮ ਆਦਮੀ ਪਾਰਟੀ ਦੇ ਡਬਲ ਸਟੈਂਡਰਡ, ਉਹਨੂੰ ਚੱਕ ਕੇ ਪੰਜਾਬ ਦੇ ਚੀਫ ਮਿਨਿਸਟਰ ਦੇ ਆਫਿਸ 'ਚ ਵਾੜਤਾ ਔਰ ਸਿਕਿਉਰਿਟੀ ਦੇਤੀ Z+। 70 ਜਣੇ ਦਾ ਖਰਚਾ ਪੰਜਾਬ ਦਾ ਖਜ਼ਾਨਾ ਕਿਉਂ ਝੱਲੇ, ਜਦ ਕਿ ਜਿਹੜਾ ਹੁਣ ਉਹ ਫਿਸਕਲ ਹੈਲਥ ਇੰਡੈਕਸ ਆਇਆ, ਪੰਜਾਬ ਦਾ ਬੇੜਾ ਗਰਕ ਕਰਤਾ ਭਗਵੰਤ ਮਾਨ ਨੇ ਤੇ ਹਰਪਾਲ ਚੀਮੇ ਨੇ। 4 ਲੱਖ ਕਰੋੜ ਦਾ ਕਰਜ਼ਈ ਆ, ਹਰ ਪੈਰਾਮੀਟਰ ਤੇ ਪੰਜਾਬ ਫੇਲ ਹੋ ਗਿਆ। ਔਰ ਇਹ ਕਰ ਕੀ ਰਿਹਾ? ਪੰਜਾਬ 'ਚ ਬੰਬ ਬਲਾਸਟ ਹੋ ਰਿਹਾ, ਹਿੰਦੂ ਭਾਈਚਾਰੇ ਨੂੰ ਕਿੱਥੇ ਟਾਰਗੇਟ ਕੀਤਾ ਜਾ ਰਿਹਾ, ਕਿੱਥੇ ਐਸਸੀ ਭਾਈਚਾਰੇ ਦੀ ਮਹਾਨ ਸਤਿਕਾਰਯੋਗ ਸ਼ਖਸੀਅਤ ਜੋ ਦੇਸ਼ ਦੀ ਹੈ, ਕਿਉਂਕਿ ਉਹ ਇੱਕ ਭਾਈਚਾਰੇ ਨਾਲ ਸੰਬੰਧਿਤ ਆ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਮਾਹੌਲ ਖਰਾਬ ਕੀਤਾ ਜਾ ਰਿਹਾ ਔਰ ਸਰਕਾਰ ਸੁੱਤੀ ਪਈ ਹੈ। ਇਹ ਸਾਰੇ ਇਨਸੀਡੈਂਟਸ ਲਾਅ ਐਂਡ ਆਰਡਰ the utter failure. ਔਰ ਭਗਵੰਤ ਮਾਨ ਨੇ ਸ਼ਾਇਦ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਇਨ ਮਾਈ 30-40 ਇਅਰ, ਜਿਹੜੇ ਮੇਰੇ ਤੋਂ ਵੱਡੇ ਆ ਉਹ ਆਪ ਇਸ ਗੱਲ ਦੀ ਜਾਂਚ ਕਰ ਲੈਣ, ਸ਼ਾਇਦ ਪਹਿਲੀ ਵਾਰੀ ਹੋਇਆ ਕਿ ਪੰਜਾਬ ਸੂਬੇ ਦਾ ਮੁੱਖ ਮੰਤਰੀ ਦਿੱਲੀ ਜਾ ਕੇ ਇਹ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਦਿੱਲੀ ਦੇ ਬੰਦੇ ਨੂੰ, ਕੇਜਰੀਵਾਲ ਸਾਹਿਬ ਦਿੱਲੀ ਦੇ ਰਹਿਣ ਵਾਲੇ ਨੇ ਨਾ, ਇੱਕ ਸਧਾਰਨ ਐਮਐਲਏ ਨੇ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ। ਉਹ ਭਾਈ, ਦਿੱਲੀ ਹੈ, ਦੇਸ਼ ਦੀ ਰਾਜਧਾਨੀ ਹੈ, ਉਹਨੂੰ Z+ security ਹੈ। ਜੇ ਉਹਨੂੰ ਕੁਝ ਹੋ ਗਿਆ ਤੇ ਅਮਿਤ ਸ਼ਾਹ ਹੋਰੀ ਜਾਂ ਦਿੱਲੀ ਸਰਕਾਰ, ਕੇਂਦਰ ਦੀ ਸਰਕਾਰ ਬਚ ਜੂ ਕਿੱਥੇ? ਉਹਨਾਂ ਦੀ ਸਿਕਿਉਰਿਟੀ ਯਕੀਨੀ ਬਣਾਉਣ। ਮਗਰ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਤੁਹਾਨੂੰ ਵੋਟ ਪਾ ਕੇ ਸੀਐਮ ਬਣਾਇਆ, ਉਹਨਾਂ ਦਾ ਤਾਂ ਤੁਹਾਨੂੰ ਫਿਕਰ ਨਹੀਂ। ਇੱਥੇ ਬੰਬ ਬਲਾਸਟ ਤੇ ਬੰਬ ਬਲਾਸਟ, ਤੁਹਾਨੂੰ ਫਿਕਰ ਪਿਆ ਦਿੱਲੀ ਦੇ। ਤੁਸੀਂ ਐਂ ਕਰੋ, ਸਾਰੇ 80,000 ਮੁਲਾਜ਼ਮ ਹੀ ਦਿੱਲੀ ਭੇਜ ਦਿਓ ਤੇ ਲੋਕਾਂ ਨੂੰ ਕਹਿ ਦਾਂਗੇ ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ, ਆਪ ਦੀ ਜਾਨ ਮਾਲ ਦੀ ਰੱਖਿਆ।
ਸਾਹਿਬ, ਸਭ ਤੋਂ ਵੱਧ ਧਮਾਕੇ ਵੀ ਸਭ
ਰਾਘਵ ਚੱਢਾ ਔਰ ਕੇਜਰੀਵਾਲ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ, 70 70 80 80 ਬੰਦੇ ਪੰਜਾਬ ਪੁਲਿਸ ਤੋਂ ਸਾਈ ਤੱਕ ਇੱਥੇ ਵਾਪਸ।
ਸਾਰੀ ਵਿਡਰਾਅ ਹੋਣੀ ਚਾਹੀਦੀ ਜੀ। ਔਰ ਇਹ ਸਾਰਾ ਬਿੱਲ ਪਿਛਲੇ 3 ਸਾਲਾਂ ਦਾ ਜਾਂ ਭਗਵੰਤ ਮਾਨ ਭਰੇ ਜਾਂ ਜਿਨ੍ਹਾਂ ਜਿਨ੍ਹਾਂ ਨੂੰ ਦਿੱਲੀ ਵਾਲਿਆਂ ਨੂੰ ਦਿੱਤੀ ਆ, ਉਹਨਾਂ ਤੋਂ ਇਹ ਰਿਕਵਰੀ ਪੈਸਿਆਂ ਦੀ ਹੋਵੇ। ਪੰਜਾਬ ਦੇ ਲੋਕ ਜਿਹੜੇ 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਆ, ਜਿੱਥੇ ਹੈਲਥ ਇਨਫਰਾਸਟ੍ਰਕਚਰ ਤਹਿਸ ਨਹਿਸ ਹੋ ਗਿਆ, ਸੜਕਾਂ ਦਾ ਬੁਰਾ ਹਾਲ ਹੈ, ਸਕੂਲਾਂ ਦਾ ਬੁਰਾ ਹਾਲ ਹੈ, ਹਰ ਪੈਰਾਮੀਟਰ ਤੇ ਪੰਜਾਬ ਪਿੱਛੇ ਜਾ ਰਿਹਾ, ਪੰਜਾਬ ਦੇ ਲੋਕ ਉਹ ਖਰਚਾ ਕਿਉਂ ਝੱਲਣ?
Majithia ਸਾਹਿਬ, ਸਭ ਤੋਂ ਵੱਧ ਧਮਾਕੇ ਵੀ ਅੰਮ੍ਰਿਤਸਰ ਹੋਏ, ਹੁਣ ਵੀ ਜਿਹੜੀ ਘਟਨਾ ਵਾਪਰੀ ਇੱਥੇ, ਲੱਗਦਾ ਖਾਸ ਤੌਰ ਤੇ ਅੰਮ੍ਰਿਤਸਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
Majithia ਸਾਹਿਬ, ਜਿਹੜਾ ਮੈਂਡੇਟ ਦੀ ਗੱਲ
ਇੱਕ ਬੜੀ ਵੱਡੀ ਸਾਜ਼ਿਸ਼ ਦਾ ਹਿੱਸਾ ਜੀ ਪੰਜਾਬ ਦਾ ਮਾਹੌਲ ਖਰਾਬ ਕਰਨਾ, ਔਰ ਆਈਐਸਆਈ ਪਾਕਿਸਤਾਨ ਇਹਦੇ 'ਚ ਵੱਡਾ ਰੋਲ ਅਦਾ ਕਰ ਰਹੀ ਹੈ। ਇਹ ਨਿਕੰਮੇ ਜੇ ਕੁਛ ਘਟੀਆ ਜਿਹੇ ਗੈਂਗਸਟਰ ਉਹਨਾਂ ਦਾ ਸਾਥ ਦੇ ਰਹੇ ਆ। ਔਰ ਮੈਂ ਸਮਝਦਾ ਇਨਡਾਇਰੈਕਟ ਸਾਥ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਵੀ ਮਿਲ ਰਿਹਾ, ਜਿਹੜੀ ਸੁੱਤੀ ਪਈ ਆ, ਜਿਹੜੀ ਪ੍ਰੀਐਮਪਟ ਨਹੀਂ ਕਰ ਪਾ ਰਹੀ, ਜਿਨ੍ਹਾਂ ਦਾ ਇੰਟੈਲੀਜੈਂਸ ਫੇਲੀਅਰ ਹੋ ਰਿਹਾ, ਜਿਹੜਾ ਮਤਲਬ ਹਾਈ ਅਲਰਟ ਵਾਲੇ ਦਿਨ ਵੀ ਇਹੋ ਜਿਹੇ ਇਨਸੀਡੈਂਟ ਹੋ ਜਾਣ ਔਰ ਟਾਰਗੇਟ ਕੀਤਾ ਜਾ ਰਿਹਾ ਇੱਕ ਪਾਰਟਿਕੂਲਰ ਕਮਿਊਨਿਟੀਜ਼ ਨੂੰ, ਮਾਈਨੋਰਿਟੀ ਨੂੰ, ਕਿ ਇਹਨਾਂ ਨੂੰ ਟਾਰਗੇਟ ਕਰੋ, ਹਿੰਦੂ ਸਿੱਖ ਗੱਲ ਬਣਾਓ ਜਾਂ ਭਾਈਚਾਰਿਆਂ ਦੇ ਵਿੱਚ ਫਿੱਕ ਪਾਓ ਔਰ ਪੰਜਾਬ ਦਾ ਸ਼ਾਂਤਮਈ ਮਾਹੌਲ ਖਰਾਬ ਕਰੋ, ਔਰ ਚੀਫ ਮਿਨਿਸਟਰ ਸਾਹਿਬ ਦਿੱਲੀ ਬੈਠੇ।
ਕਿਸ ਲੈਵਲ ਦੀ ਸਿਕਿਉਰਿਟੀ ਦੀ ਆਪਣੀ ਜਾਂਚ ਦੀ ਮੰਗ ਕਰਦੇ ਹੋ ਜੀ ਇਹਦੀ?
It has to be court monitored ਜੀ, ਨਹੀਂ ਤਾਂ ਇਹ ਸਾਰਾ ਲਾਰੈਂਸ ਬਿਸ਼ਨੋਈ ਵਾਲੇ ਕੇਸ ਵਾਂਗੂ ਆਈ ਵਾਸ਼ ਹੋਊਗਾ। ਬੜੀ ਛੇਤੀ ਮੈਂ ਲਾਰੈਂਸ ਬਿਸ਼ਨੋਈ ਵਾਲੇ ਕੇਸ 'ਚ ਵੀ ਪੁਲਿਸ ਨੇ, ਸਰਕਾਰ ਦੇ ਕੀ ਕਾਰਵਾਈ ਰਹੀ ਹੈ, ਕਿਵੇਂ ਉਹਨਾਂ ਨੇ ਉਸ ਨੂੰ ਏਡ ਕੀਤਾ ਹੈ ਲਾਰੈਂਸ ਬਿਸ਼ਨੋਈ ਨੂੰ, ਉਹ ਚੀਜ਼ਾਂ ਵੀ ਮੈਂ ਤੁਹਾਡੇ ਸਾਹਮਣੇ ਬੜੀ ਛੇਤੀ ਰੱਖਾਂਗਾ।
Majithia ਸਾਹਿਬ, ਜਿਵੇਂ ਅੱਜ ਕਾਂਗਰਸ ਕੋਲ 40 ਕੌਂਸਲਰ ਨੇ, ਇਹਨਾਂ ਦੇ ਕੋਲ 26 ਸੀਗੇ, ਇਹਨਾਂ ਨੇ ਵਿੱਚ ਐਮਐਲਏ ਵੀ ਸ਼ਾਮਲ ਕਰ ਲਏ, ਦੋ ਹੋਰ ਵੀ ਕਰਤੀ। ਤੁਹਾਨੂੰ ਕੀ ਲੱਗਦਾ ਕਿ ਜਿਵੇਂ ਤੁਹਾਡੇ ਕੌਂਸਲਰ ਬੀਜੇਪੀ ਵਾਲਿਆਂ ਨੇ ਆਪਣੇ ਕਹਿ ਦਿੱਤਾ ਕਿ ਅਸੀਂ ਗੈਰ ਹਾਜ਼ਰ ਰਹਿ ਜਾਵਾਂਗੇ, ਕਿਹਨੂੰ ਮੌਕਾ ਮਿਲਣਾ ਚਾਹੀਦਾ ਤੁਹਾਨੂੰ ਲੱਗਦਾ?
ਸ਼੍ਰੋਮਣੀ ਅਕਾਲੀ ਦਲ ਨੂੰ, ਜਾਂ ਸਾਨੂੰ ਬਣਾ ਲੈਣ ਜਾਂ ਫਿਰ ਅੰਦਰ ਜੋ ਹੋਊਗਾ ਫਿਰ ਉਹ ਬਣ ਜੂ ਜਿਹਦੇ ਕੋਲ ਵੱਧ ਗਿਣਤੀ ਹੈ।
ਤੁਹਾਡੀ ਸਿਆਸੀ ਭਵਿੱਖਬਾਣੀ ਕੀ ਹੈ ਜੀ ਅੱਜ ਦੀ?
ਹਾਂਜੀ,
ਅੱਜ ਦੀ ਭਵਿੱਖਬਾਣੀ ਕੀ ਹੈ?
ਤੁਹਾਨੂੰ ਕੀ ਲੱਗਦਾ?
ਮੈਨੂੰ ਲੱਗਦਾ ਜੀ ਅੱਜ ਜਾਂ ਤਾਂ ਤੁਹਾਨੂੰ ਮੇਅਰ ਸ਼੍ਰੋਮਣੀ ਅਕਾਲੀ ਦਲ ਦਾ ਦਿਖੂਗਾ ਤੇ ਜਾਂ ਇਲੈਕਸ਼ਨ ਰੱਦ ਹੋ ਜਾਊਗੀ। ਅੱਜ ਦੋ ਕੰਮ ਹੀ ਹੋਣੇ ਆ। ਤੀਜਾ ਸੋਨੀ ਸਾਹਿਬ ਦੇ ਸੁਪਨੇ ਤਾਂ ਮੰਗੇਰੀ ਲਾਲ ਦੇ ਸੁਪਨੇ ਹੀ ਰਹਿ ਜਾਣੇ, ਮੈਂ ਤੁਹਾਨੂੰ ਅੱਜ ਗੱਲ ਦਾ।
ਤੁਹਾਡੇ ਕੈਂਡੀਡੇਟ ਕਿਹੜੇ ਹੋਣਗੇ ਜੀ ਮੇਅਰ ਦੇ ਕੈਂਡੀਡੇਟ?
ਹਾਂਜੀ, ਅੰਦਰ ਦੱਸਾਂਗੇ, ਜੇ ਧਾਲੀਵਾਲ ਨਹੀਂ ਬਾਹਰ ਦੱਸਦਾ ਤੇ ਅਸੀਂ ਕਿਉਂ ਦੱਸੀਏ।
ਇੱਕ ਸਰ, ਹਾਈ ਕੋਰਟ ਨੇ ਵੀਡੀਓਗ੍ਰਾਫੀ ਦਾ ਵੀ ਕਿਹਾ ਕਿ ਹੋਣੀ ਚਾਹੀਦੀ, ਤੁਹਾਨੂੰ ਲੱਗਦਾ ਕਿ ਜਿਵੇਂ ਕਰਨਗੇ?
ਭੁੱਲਰ ਸਾਹਿਬ ਦੇ ਸਾਹਮਣੇ ਜਦੋਂ ਵੀਡੀਓਗ੍ਰਾਫੀ 'ਚ ਗੋਲੀ ਚੱਲ ਗਈ ਤੇ ਭੁੱਲਰ ਸਾਹਿਬ ਨੇ ਜਾ ਕੇ ਕਮਿਸ਼ਨਰ ਪੁਲਿਸ ਨੇ ਫੇਰ ਕਹਿਤਾ ਕਿ ਇਹ ਤਾਂ ਐਕਸੀਡੈਂਟਲ ਫਾਇਰ ਹੈ, ਤਾਂ ਹਵਾਈ ਫਾਇਰ ਹੈ, ਤਾਂ ਗੋਲੀ ਚੱਲਣੀ ਨਹੀਂ ਸੀ, ਉਹ ਤਾਂ ਗੋਲੀ ਚਲਾਉਣ ਦੀ ਉਹਦੀ ਮਨਸ਼ਾ ਨਹੀਂ ਸੀ। ਤੇ ਜੇ ਉਹ ਚੌੜੇ ਦੇ ਹੱਕ 'ਚ ਤੁਹਾਡੇ ਸਾਰੇ ਤੁਸੀਂ ਖੜੇ ਸੀ, ਸ਼ੁਕਰ ਕਰੋ ਤੁਸੀਂ ਬਚ ਗਏ। ਜੇ ਹਲੇ ਤਾਂ ਸੁਖਬੀਰ ਸਿੰਘ ਬਾਦਲ ਦੇ ਚੱਲੀ, ਤੁਹਾਡੇ ਤੇ ਚੱਲੀ ਹੁੰਦੀ ਉਹਨਾਂ ਕਹਿਣਾ ਸੀ ਚੱਲੀ ਨਹੀਂ। ਹਲੇ ਗੋਲੀ ਰਿਕਾਰਡ ਹੋ ਗਈ ਚੱਲਦਿਆਂ ਨੂੰ, ਮੇਰੀ ਗੱਲ ਸੁਣ ਲਓ, ਜਦੋਂ ਗੋਲੀ ਰਿਕਾਰਡ ਹੋ ਗਈ ਚੱਲਦਿਆਂ ਨੂੰ ਤੇ ਜੇ ਉਹ ਫੇਰ ਕਹਿ ਸਕਦਾ ਕਿ ਨਹੀਂ ਇਹ ਗੋਲੀ ਚਲਾਉਣ ਦੀ ਮਨਸ਼ਾ ਨਹੀਂ ਸੀ, ਇਹ ਹੁਣ ਵੀ ਰਿਕਾਰਡਿੰਗ ਕਰ ਲਓ, ਕੁਛ ਕਰ ਲਓ, ਜਦ ਤੱਕ ਜਿਵੇਂ ਦੁੱਧ ਦੀ ਰਾਖੀ ਤੇ ਬਿੱਲਾ ਬਿਠਾ ਦਈਦਾ ਨਾ, ਫਿਰ ਕਹੀਏ ਕਿ ਦੁੱਧ ਕਿਵੇਂ ਕੋਈ ਪੀ ਜਾਊ।
ਉਸ ਕੇਸ ਦਾ ਸਟੇਟਸ।
ਹੁਣ ਉਹ ਹਾਲਾਤਾਂ 'ਚ ਅੱਜ ਮੈਂ ਕੰਪੈਰੀਜ਼ਨ ਨਹੀਂ ਕਰ ਰਿਹਾ, ਸਤਿਕਾਰਯੋਗ ਨੇ, ਮਗਰ ਭੁੱਲਰ ਸਾਹਿਬ ਨੂੰ ਕਹੋ ਵੀਡੀਓ ਰਿਕਾਰਡਿੰਗ ਨਾਲ ਇੱਥੇ ਇਲੈਕਸ਼ਨ ਕਰਾ ਦਿਓ ਤੇ ਪਤਾ ਹੀ ਆ ਹੋਣਾ ਕੀ ਹੈ। ਇਹ ਤਾਂ ਹੁਣ ਮੈਂ ਕਾਉਂਸਲਰ ਸਾਹਿਬਾਨਾਂ ਨੂੰ ਕਹੂੰਗਾ ਭਾਈ ਤਗੜੇ ਰਹੋ, ਔਰ ਆਮ ਆਦਮੀ ਪਾਰਟੀ ਨੂੰ ਮੇਰਾ ਓਪਨ ਆਫਰ ਹੈ ਕਿ ਤੁਹਾਡਾ ਤਾਂ ਹਾਲੇ ਤੱਕ ਮੇਅਰ ਦਾ ਇਹਨਾਂ ਨੇ ਕੈਂਡੀਡੇਟ ਤਾਂ ਨਹੀਂ ਐਲਾਨਿਆ, ਇਹਨਾਂ ਤੋਂ ਐਲਾਨਿਆ ਵੀ ਨਹੀਂ ਜਾਣਾ।
ਨਹੀਂ ਲਾਣਾ ਜੀ।
ਤੁਹਾਨੂੰ ਜਾਂ ਤਾਂ ਕਾਂਗਰਸ ਦਾ ਬਣੂ, ਤੇ ਜੇ ਨਹੀਂ ਚਾਹੁੰਦੇ ਕਾਂਗਰਸ ਦਾ ਬਣੇ, ਮੈਂ ਵੀ ਨਹੀਂ ਚਾਹੁੰਦਾ ਬਣੇ ਕਿਉਂਕਿ ਕੰਮ ਹੀ ਕੋਈ ਨਹੀਂ ਕੀਤਾ 5 ਸਾਲ, ਫਿਰ ਤੁਸੀਂ ਐਂ ਕਰੋ, ਧਾਲੀਵਾਲ ਸਾਹਿਬ ਨੂੰ, ਅਰੋੜਾ ਸਾਹਿਬ ਨੂੰ ਬੇਨਤੀ ਆ, ਫਿਰ 4 ਸਾਡੇ ਆ, 41 ਉਹ ਨੇ, ਇੱਧਰ ਵੋਟ ਪਵਾ ਦਿਓ 39 ਦੀ ਤੇ 43 ਵਾਲਾ ਮੇਅਰ ਬਣ ਜੂ, ਤੇ ਤੁਹਾਨੂੰ ਵੀ ਇਸ ਗੱਲ ਦੀ ਤਸੱਲੀ ਹੋ ਜੂ ਕਿ ਕਾਂਗਰਸ ਨਹੀਂ ਜਿੱਤੀ। ਨਹੀਂ ਤਾਂ ਫੇਰ ਜਿਹੜੀ ਲੜਾਈ ਦਿੱਲੀ 'ਚ ਲੜਦੇ ਹੋ, ਉਹ ਲੜਾਈ ਦਿੱਲੀ 'ਚ ਵੀ ਫੇਲ ਹੋਵੋਗੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਵੀ ਫੇਲ ਹੋ ਜਾਓ। ਠੀਕ ਆ ਜੀ, thank you. ਤੁਸੀਂ ਕੋਈ ਇੱਕ ਮਿੰਟ ਜੀ, ਇੱਕ ਮਿੰਟ। ਆ ਕਾਉਂਸਲਰ ਸਾਹਿਬਾਨਾਂ ਨੇ ਕੋਈ ਗੱਲ ਦੱਸਣੀ ਜੀ, ਤੁਸੀਂ ਕਿਵੇਂ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਅਪਰੋਚ ਕੀਤਾ?
ਅਪਰੋਚ ਤੇ ਸਾਰਿਆਂ ਨੂੰ ਪਤਾ ਜੀ ਬਹੁਤ ਕੀਤਾ ਗਿਆ ਵਾ, ਪਰ ਚਲੋ ਪ੍ਰਮਾਤਮਾ ਦੀ ਕਿਰਪਾ ਰਹੀ ਹੈ, ਅਸੀਂ ਸਾਰੇ ਇਕੱਠੇ ਰਹੇ ਆ, ਗੁਰੂ ਮਹਾਰਾਜ ਦੀ ਬਖਸ਼ਿਸ਼ ਰਹੀ ਆ।
ਰਾਤ ਘਰ ਗਏ।
ਆਂਢੀ ਗੁਆਂਢੀ ਰੌਲਾ ਪੈ ਜੇ ਤਾਂ ਨਹੀਂ ਪਰੇਸ਼ਾਨ ਹੁੰਦੇ, ਰਾਤ ਸਾਰੀ ਰਾਤ ਫੋਨ ਮਿਲਾਉਂਦੇ ਰਹਿੰਦੇ ਕਿ ਇਹਨੂੰ ਬਣਾ ਦੇ, ਝਾੜੂ ਵਾਲੇ ਨੂੰ ਮੇਅਰ ਬਣਾ ਦੇ, ਝਾੜੂ ਵਾਲੇ ਨੂੰ ਮੇਅਰ। ਕਿ ਆ ਧਾਲੀਵਾਲ ਸਾਹਿਬ ਇੱਕ ਦਾ ਨਾਂ ਲੈ ਲੈਂਦੇ ਆ, ਕਿ ਉਹ ਆਪਣਾ ਅਮਨ ਅਰੋੜਾ ਦੂਜੇ ਦਾ ਲੈ ਦਿੰਦਾ, ਉਹ ਡਾਕਟਰ ਗੁਪਤਾ ਜੀ ਨੇ ਉਹ ਤੀਜੇ ਦਾ ਲੈ ਲੈਂਦੇ ਆ, ਉਹ ਸੰਧੂ ਸਾਹਿਬ ਨੇ ਉਹ ਚੌਥੇ ਦਾ ਲੈ ਲੈਂਦੇ ਆ, ਆ ਨਿੱਜਰ ਸਾਹਿਬ ਪੰਜਵੇਂ ਦਾ ਲੈ ਲੈਂਦੇ ਆ। ਅਸੀਂ ਕਿਹਾ ਆ ਜੋੜੇ ਹੱਥ, ਅਸੀਂ ਇੱਕ ਦਾ ਹੀ ਨਾਂ ਲਵਾਂਗੇ ਅੰਦਰ ਜਾ ਕੇ। ਔਰ ਸਾਡੀ ਪਾਰਟੀ ਦੇ ਸੀਨੀਅਰ ਮੋਸਟ ਕਾਉਂਸਲਰ ਅੰਦਰ ਪਾਰਟੀ ਦੀ ਅਗਵਾਈ ਕਰਨਗੇ ਸਾਡੇ ਸਾਹਿਬ ਤਾਰ ਸਿੰਘ ਜੀ, ਔਰ ਉਹਨਾਂ ਦੇ ਨਾਲ ਜਿਹੜੇ ਤਿੰਨ ਵਾਰੀ ਕਾਉਂਸਲਰ ਬਣੇ ਆ ਸਾਡੇ ਸੀਨੀਅਰ, ਸੈਕੰਡ ਸੀਨੀਅਰ ਮੋਸਟ, ਉਹ ਬੀਬੀ ਸਾਡੇ ਸਤਿਕਾਰਯੋਗ ਮਾਤਾ ਜੀ ਨਗਵੰਤ ਕੌਰ ਜੀ ਹੋਣਗੇ, ਔਰ ਨਾਲ ਉੱਥੇ ਇੱਕ ਵਾਚ ਜਾਂ ਵਿਪ ਦਾ ਕੰਮ ਸਾਡੇ ਪੰਡੋਰੀ ਸਾਹਿਬ ਤੇ ਨਾਲ ਡਿਪਟੀ ਸਾਡੇ ਭੈਣ ਜੀ ਸਤਿਕਾਰਯੋਗ ਪਰਮਜੀਤ ਕੌਰ ਵੇਖਣਗੇ। ਔਰ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹਦੇ ਤੇ ਭਲਾ ਹੋਵੇ, ਮੈਂ ਤਾਂ ਇਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਉਸ ਹਿਸਾਬ ਨਾਲ ਲੋਕਾਂ ਦੀ ਭਾਵਨਾਵਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਉਹੋ ਜਿਹਾ ਫੈਸਲਾ ਹੋਵੇ। ਕਾਂਗਰਸ ਵੀ ਲੋਕਾਂ ਨੇ ਵੇਖ ਲਈ, ਆਪ ਵੀ ਵੇਖ ਲਈ, ਹੁਣ ਮੇਅਰ ਚੰਗਾ ਕੋਈ ਸਾਡੇ ਚੋਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਐਡੀ ਵਗਦੀ ਹਨੇਰੀ 'ਚ ਵੀ ਜਿੱਤ ਗਿਆ, ਮਤਲਬ ਲੋਕਾਂ ਦਾ ਇਹਨਾਂ ਨੂੰ ਪਿਆਰ ਹੈ, ਇਹਨਾਂ ਚੋਂ ਮੇਅਰ ਬਣਾ ਦਿਓ। ਕੰਮ ਧਾਲੀਵਾਲ ਸਾਹਿਬ ਦਾ ਇੱਕ ਨਹੀਂ ਰੁਕੂਗਾ, ਸਾਰੇ ਕਰ ਦਿਆ ਕਰਾਂਗੇ, ਜਿਹੜਾ ਕਹਿਣਗੇ ਉਹ ਕਰ।
ਇਹਦਾ ਵੀ ਇੱਕ ਦਿਨ ਕੁੰਵਰ ਵਿਜੇ ਪ੍ਰਤਾਪ ਹੁਣਾਂ ਨੇ ਵੀ ਕਿਹਾ ਸੀ 25 25।
ਅੱਛਾ, ਕੁੰਵਰ ਵਿਜੇ ਪ੍ਰਤਾਪ ਸਾਹਿਬ ਨੂੰ ਬਣਾ ਦੇਣ ਸਾਡੇ ਵੱਲੋਂ, ਅਸੀਂ ਉਹਦੀ ਮਦਦ ਵੀ ਕਰ, ਜਾਂ ਉਹ ਸਾਡੀ ਕਰ ਦੇਣ ਜਾਂ ਅਸੀਂ ਉਹਨਾਂ ਨੂੰ ਆਪ ਦੀ ਨਹੀਂ ਕਰਨੀ ਚਾਹੀਦੀ ਤੇ ਨਾ ਕਾਂਗਰਸ ਦੀ ਕਰਨੀ ਚਾਹੀਦੀ। ਮੈਂ ਤਾਂ ਕਹੂੰਗਾ ਉਹ ਵੀ ਸਾਡੇ ਬੰਦਿਆਂ ਦਾ ਸਾਥ ਦੇਣ, ਰਲ ਮਿਲ ਕੇ ਚੌਥਾ ਤੀਜਾ ਬੰਦਾ ਕੋਈ ਹੋਰ ਬਦਲ ਬਣਾਈਏ ਜਿਹੜਾ ਵਾਕਈ ਸਿੰਸੀਅਰ ਹੋਵੇ ਪੰਜਾਬ।